ਜਿਹੜੇ ਇਕੱਲੇ ਇਕੱਲੇ ਦੇ ਘਰਾਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਵੀ ਕੋਈ ਆਂਦਾ ਵਾ ਵੀ ਵੀਰ ਜੀ ਮੱਛਰ ਆਉਂਦਾ, ਉਹਨਾਂ ਸਾਰੇ ਘਰਾਂ ਦੇ ਵਿੱਚ ਸਪਰੇਅ ਕਰਕੇ ਚਲੋ ਆਪਣਾ ਫਰਜ਼ ਅਦਾ ਕਰਨ ਦਾ, ਮੱਛਰ ਮਾਰਨ ਦਾ ਆ। ਇਹਨਾਂ ਦਾ ਇੱਥੇ ਚੌਂਕੀ ਮਾਨ ਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਆ, ਜੀ ਆਇਆਂ ਨੂੰ।
ਸਾਹਿਬ, ਸਾਡੇ ਕੋਲ ਮੈਡੀਕਲ ਕੈਂਪ ਦੇ ਨਾਲ ਜਿੱਥੇ ਦਵਾਈਆਂ ਦੇ ਰਹੇ ਹਾਂ, ਨਾਲ ਅਸੀਂ ਲੈਬ ਦੇ ਜਿਹੜੇ ਟੈਸਟ ਵੀ ਫ੍ਰੀ ਕੀਤੇ ਹੋਏ ਆ।
ਹਾਂਜੀ
ਜਿਸ ਵੀ ਕਿਸੇ ਨੇ ਕਰਾਉਣੇ ਹੋਣ ਟੈਸਟ ਤੇ ਉੱਥੇ ਆਪਣੇ ਹਾਮਦ ਚੱਕ ਕੈਂਪ ਤੇ ਆ ਕੇ ਟੈਸਟ ਜਿਹੜੇ ਆ ਕਰਵਾ ਸਕਦਾ ਸੈਂਪਲ ਦੇ ਕੇ। ਤੇ ਇੱਕ ਜਿਹੜੀ ਚੀਜ਼ ਆ ਬਹੁਤ ਘੱਟ ਲੋਕੀ ਉਸ ਤੇ ਧਿਆਨ ਦੇ ਰਹੇ ਆ, ਉਹ ਆ ਬੱਚਿਆਂ ਦੀ ਫੀਸ।
ਹਾਂਜੀ
ਇਹ ਏਰੀਏ ਦੇ ਜਿੱਥੇ ਬਾਕੀ ਚੀਜ਼ਾਂ ਦੀ ਲੋੜ ਆ, ਉੱਥੇ ਬੱਚਿਆਂ ਦੀਆਂ ਫੀਸਾਂ ਸਕੂਲਾਂ 'ਚੋਂ ਨਾ ਕੱਟਣੇ ਸ਼ੁਰੂ ਕਰ ਦਿੱਤੇ ਹੋਏ ਆ ਸਕੂਲਾਂ ਵਾਲਿਆਂ ਨੇ। ਉਹਦੇ 'ਤੇ ਵੀ ਧਿਆਨ ਦੇ ਕੇ ਆਪਾਂ ਬੱਚਿਆਂ ਦੀਆਂ ਫੀਸਾਂ ਵੱਲ ਧਿਆਨ ਦਈਏ ਤਾਂ ਜੋ ਬੱਚੇ ਆ ਜਿਹੜੇ ਉਹਨਾਂ ਦਾ ਭਵਿੱਖ ਖਰਾਬ ਨਾ ਹੋਵੇ, ਉਹ ਪੜ੍ਹ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਕੈਂਪ ਫਿਰੋਜ਼ਪੁਰ ਜੋ ਵਾਰਸ ਪੰਜਾਬ ਜਥੇਬੰਦੀ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸੇਵਾ 'ਚ ਹਾਜ਼ਰ ਹਾਂ ਇੱਥੇ ਹੜ੍ਹ ਪੀੜਤ ਲੋਕਾਂ ਦੀ। ਉੱਥੇ ਹੀ ਸਮੇਂ ਦੇ ਅਨੁਸਾਰ ਜੋ ਜ਼ਰੂਰਤਾਂ ਨੇ, ਹੁਣ ਮੱਛਰ ਵੱਧਦਾ ਜਾ ਰਿਹਾ ਅਤੇ ਮੱਛਰ ਮਾਰਨ ਵਾਸਤੇ ਜਿਹੜੀ ਆ ਫੋਗਿੰਗ ਮਸ਼ੀਨਾਂ ਨੇ ਸਾਡੇ ਕੋਲ ਅੱਜ ਵੀਰ ਚੌਂਕੀ ਮਾਨ ਤੋਂ ਸਾਰੇ ਨਗਰ ਦੇ ਸਹਿਯੋਗ ਨਾਲ ਵੀਰ ਹੁਣੀ ਪਹੁੰਚੇ ਆ। ਪਹਿਲਾਂ ਫਾਜ਼ਿਲਕਾ ਦੇ ਏਰੀਏ 'ਚ ਕਰਕੇ ਆਏ ਸੀ ਸੇਵਾ ਅਤੇ ਹੁਣ ਅੱਜ ਇੱਥੇ ਪਹੁੰਚੇ ਆ। ਇੱਥੇ ਅੱਜ ਫੱਤੇ ਵਾਲਾ ਪਿੰਡ ਪਹਿਲਾਂ ਅਸੀਂ ਫੋਗਿੰਗ ਮਸ਼ੀਨਾਂ ਨਾਲ ਜਿਹੜੀ ਆ ਮੱਛਰ ਮਾਰਨ ਦੀ ਸੇਵਾ ਕੀਤੀ ਆ। ਇਸ ਤੋਂ ਬਾਅਦ ਹੁਣ ਆਲੇ ਵਾਲੇ ਪਿੰਡ 'ਚ ਸੇਵਾ ਕਰ ਰਹੇ ਹਾਂ। ਸਾਡੇ ਨਾਲ ਸਾਬਕਾ ਸਰਪੰਚ ਇੱਥੋਂ ਦੇ ਨੇ ਜੀ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਇੰਨੀ ਦੂਰੋਂ ਚੱਲ ਕੇ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਸਾਰ ਲੈ ਰਹੇ ਆ, ਸੇਵਾ 'ਚ ਹਾਜ਼ਰ ਨੇ। ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਆ ਜਿਹੜੀਆਂ ਚੀਜ਼ਾਂ ਦੀ ਲੋੜ ਨਹੀਂ ਉਹ ਲੈ ਕੇ ਤੁਰੇ ਆਉਂਦੇ, ਜਿਵੇਂ ਕਹਿ ਲਈਏ ਕੰਬਲ, ਬਿਸਤਰੇ, ਉਹਨਾਂ ਦੀ ਲੋੜ ਨਹੀਂ ਹੈਗੀ। ਘਰਾਂ 'ਚ ਪਾਣੀ ਨਹੀਂ ਗਿਆ, ਪਾਣੀ ਪੈਲੀਆਂ 'ਚ ਆਇਆ ਸੀ ਜਾਂ ਮੱਛਰ ਵਧਿਆ। ਅਗਾਂਹ ਹੁਣ ਜ਼ਮੀਨਾਂ ਦੀ ਪੱਧਰ ਕਰਨ ਦੀ ਲੋੜ ਪੈਣੀ ਆ, ਡੀਜ਼ਲ ਲੋੜ ਪੈਣਾ, ਕਣਕਾਂ ਦੇ ਵੀ, ਬਿਸਤਰਿਆਂ ਦੀ ਲੋੜ ਨਹੀਂ ਇੱਥੇ ਹੈਗੀ ਗੀ। ਬੜੀਆਂ ਚੀਜ਼ਾਂ ਜਿਹੜੀਆਂ ਬੇਲੋੜੀਆਂ ਤੁਰੀਆਂ ਆਉਂਦੀਆਂ ਨੇ। ਹੁਣ ਮੱਛਰ ਮਾਰਨ ਵਾਸਤੇ ਜਿਹੜੀਆਂ ਮਸ਼ੀਨਾਂ ਨੇ ਸਭ ਤੋਂ ਵੱਧ ਇਹ ਜਿਵੇਂ ਇੱਥੇ ਬਹੁਤ ਲੋੜ ਆ, ਮੱਛਰ ਬਹੁਤ ਵੱਧਦਾ ਜਾ ਰਿਹਾ, ਬੇਜ਼ਬਾਨ ਜਿਹੜੇ ਡੰਗਰ ਨੇ ਉਹਨਾਂ ਨੂੰ ਤੋੜ ਤੋੜ ਕੇ ਖਾਂਦੇ ਆ ਮੱਛਰ। ਸਰਪੰਚ ਸਾਹਿਬ ਜੀ, ਜਿਹੜੇ ਇਹ ਹਾਲਾਤ ਨੇ ਇੱਥੇ ਪਹਿਲਾਂ ਬਹੁਤ ਜ਼ਿਆਦਾ ਪਾਣੀ ਸੀ, ਰੋਡ ਤਾਂ ਬੇੜੀਆਂ ਰਾਹੀਂ ਆਉਂਦੇ ਸੀ, ਅਸੀਂ ਵੀ ਆਏ ਹਾਂ, ਉਂਝ ਤਾਂ ਆਇਆ ਨਹੀਂ ਜਾਂਦਾ ਸੀ।
ਬਿਲਕੁਲ, ਹਾਂਜੀ ਹਾਂਜੀ।
ਹੁਣ ਅੱਗੇ ਨਾਲੋਂ ਪਾਣੀ ਲੱਥ ਗਿਆ, ਮੱਛਰ ਦੀ ਸਮੱਸਿਆ ਇੱਕ ਅਤੇ ਹੋਰ ਜ਼ਿਆਦਾਤਰ ਕੀ ਇੱਥੇ ਸਮੱਸਿਆ ਚੱਲ ਰਹੀ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਹੁਣਾਂ ਦਾ, ਜਿਨ੍ਹਾਂ ਨੇ ਸਾਡੇ ਕੋਲੇ ਮੀਡੀਆ ਦੇ ਰਾਹੀਂ ਸਾਡੇ ਵੀਰ ਫੱਤੇ ਵਾਲੇ ਤੋਂ, ਜਿਨ੍ਹਾਂ ਨੇ ਹਰਪਾਲ ਸਿੰਘ ਜੀ, ਇਹਨਾਂ ਨੇ Sadi Dharti Sade Lok ਮੀ- ਸਾਡੀਆਂ ਜਦੋਂ ਤੋਂ ਪਾਣੀ ਚਾਲੂ ਹੋ ਗਿਆ, ਪਿਛਲੇ ਮਹੀਨੇ ਦੀ ਕੋਈ ਅਠਾਰਾਂ ਵੀਹ ਤਰੀਕ ਤੋਂ ਪਾਣੀ ਬਾਹਰ ਨਿਕਲਿਆ। ਵੀਰ ਜੀ ਹੁਣਾਂ ਦਾ ਧੰਨਵਾਦ ਵੀ ਜਿਨ੍ਹਾਂ ਨੇ ਸਾਡੀਆਂ ਸਮੱਸਿਆਵਾਂ ਜੋ ਵਾਰ-ਵਾਰ ਆਣ ਕੇ ਸਾਡੇ ਇਕੱਲੇ ਇਕੱਲੇ ਦੇ ਘਰਾਂ ਦੇ ਵਿੱਚ ਸੁਣ ਕੇ ਮੀਡੀਆ ਦੇ ਰਾਹੀਂ ਸੰਸਥਾ ਨੂੰ ਪਹੁੰਚਾਇਆ। ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਆਪਣੇ ਪੰਜਾਬ ਦੇ ਵਾਰਸ ਭਾਈ ਆਪਾਂ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਹਰੇਕ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦੇ ਛੱਡ ਕੇ ਤਹਿਸੀਲਾਂ ਦੇ ਵਿੱਚ ਆਪੋ ਆਪਣੇ ਕੈਂਪ ਲਾਏ ਆ। ਜੋ ਵੀ ਕਿਸੇ ਨੂੰ ਮੁਸ਼ਕਲਾਂ ਆਈਆਂ ਵਾ, ਉਹਨਾਂ ਦਾ ਉਹਨਾਂ ਨੇ ਸਾਹਮਣਾ ਜੋ ਜਿੰਨਾ ਜੋਗੇ ਹੈਗੇ ਤਲਫੁਲ ਉਹਨਾਂ ਆਪਦਾ ਭੇਜ ਭੇਟ ਕੀਤਾ ਵਾ। ਅਤੇ ਹੁਣ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਵੀਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਾਰਸ ਪੰਜਾਬ ਦੇ ਜਿਹੜੇ ਆਏ ਆ, ਭਾਈ ਸਾਹਿਬ ਨੇ ਗੱਲ ਦੱਸ ਹੀ ਦਿੱਤੀ ਆ ਵੀ ਜਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਿਆਦਾ ਨਹੀਂ ਲੋੜ, ਉਹ ਸਾਨੂੰ ਭਾਵੇਂ ਰੋਕ ਕੇ ਚਲੋ, ਜ਼ਿਆਦਾਤਰ ਨਹੀਂ ਆ ਸਕਦੇ। ਸਾਡੇ ਆਲੇ ਆਲੇ ਦੇ ਵਿੱਚ ਕੁਝ ਘਰ ਵਾ, ਜਿਵੇਂ ਇੱਥੇ ਖਲੋਤੇ ਹੋਏ ਵੀਰ ਜੀ ਹੁਣੀ ਸਾਡੇ ਘਰਾਂ ਦੇ ਵਿੱਚ ਆਏ ਆ। ਸਾਡੇ ਪੰਜ ਤੋਂ ਛੇ ਘਰ ਉੱਚੇ ਹੀ, ਉਹਨਾਂ ਦੇ ਘਰਾਂ ਚਲੇ ਗਏ ਆ, ਬਾਕੀ ਸਾਰਿਆਂ ਘਰਾਂ ਦੇ ਵਿੱਚ ਪਾਣੀ ਆਣ ਕੇ ਨਿਕਲ ਚੁੱਕਾ ਵਾ, ਪਾਣੀ ਆਣ ਕੇ ਚਲੇ ਗਿਆ ਵਾ। ਹੁਣ ਸਾਨੂੰ ਵੱਡੀ ਸਮੱਸਿਆ ਇਹ ਆ ਵੀ ਜਿਵੇਂ ਸਾਰੇ ਘਰ ਦੇ ਵਿੱਚ ਪਸ਼ੂ ਆ, ਬੱਚੇ ਆ, ਇਹਨਾਂ ਦੇ ਵਿੱਚ ਜਿਹੜਾ ਜਿਵੇਂ ਹੁਣ ਪਾਣੀ ਲੱਥ ਗਿਆ, ਬੜੀ ਜ਼ਿਆਦਾ ਸਮੱਸਿਆ, ਕੋਈ ਇਹੋ ਜਿਹੀਆਂ ਬਿਮਾਰੀਆਂ ਨਿਕਲਣ ਦਈਆਂ ਵੀ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੋਣ ਦਿਆ। ਮੱਛਰ ਦੀ ਬਹੁਤ ਜ਼ਿਆਦਾ ਸਾਡੀ ਸਮ ਸਮੱਸਿਆ ਸੀ। ਉਹ ਚਲੋ ਭਾਈ ਸਾਹਿਬ ਅੱਗੇ ਵੀ ਇੱਕ ਸੰਸਥਾ ਵਾ ਆਈ, ਉਹਨਾਂ ਨੇ ਆਪਦਾ ਮਾਰਿਆ ਚਾਰਾ ਕੀਤਾ ਤੇ ਚਲੇ ਗਏ ਆ। ਹੁਣ ਅਸੀਂ ਅੱਜ ਬਹੁਤ ਹੀ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਸੰਸਥਾ ਦਾ, ਜਿਨ੍ਹਾਂ ਨੇ ਵੀਰ ਚੌਂਕੀ ਚੌਂਕੀ ਮਾਨ ਤੋਂ ਜਿਹੜੇ ਵੀਰ ਜੀ ਹੁਣੀ ਸਾਡੇ ਕੋਲ ਚਾਰ ਤੋਂ ਪੰਜ ਮਸ਼ੀਨਾਂ ਲੈ ਕੇ, ਰਾਤ ਦਾ ਸਮਾਂ ਤਕਰੀਬਨ ਅੱਠ ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ ਹੋਊਗਾ, ਇਹਨਾਂ ਨੇ ਆਪਣੀ ਪਰਵਾਹ ਨਹੀਂ ਕੀਤੀ।
ਚੌਂਕੀ ਮਾਨ ਚੌਂਕੀ ਮਾਨ।
ਪਤਾ ਨਹੀਂ ਇਹਨਾਂ ਨੇ ਜਲ ਪਾਣੀ ਛਕਿਆ ਵੀ ਹੈ ਕਿ ਨਹੀਂ ਛਕਿਆ। ਸਾਡੇ ਤੋਂ ਪਹਿਲਾਂ ਪਿੰਡ ਫੱਤੇ ਵਾਲਾ, ਫੱਤੇ ਵਾਲੇ ਤੋਂ ਆਲੇ ਵਾਲਾ, ਆਲੇ ਵਾਲੇ ਦੇ ਜੇ ਅੱਧੇ ਘਰ ਨਿਕਲ ਗਏ ਹੋਣਗੇ, ਅੱਧੇ ਰਹਿੰਦੇ ਹੋਣਗੇ। ਜਿਹੜੇ ਇਕੱਲੇ ਇਕੱਲੇ ਦੇ ਘਰਾਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਵੀ ਕੋਈ ਆਂਦਾ ਵਾ ਵੀ ਵੀਰ ਜੀ ਮੱਛਰ ਆਉਂਦਾ, ਉਹਨਾਂ ਸਾਰੇ ਘਰਾਂ ਦੇ ਵਿੱਚ ਸਪਰੇਅ ਕਰਕੇ ਚਲੋ ਆਪਣਾ ਫਰਜ਼ ਅਦਾ ਕਰਨ ਦਾ, ਮੱਛਰ ਮਾਰਨ ਦਾ ਆ। ਇਹਨਾਂ ਦਾ ਇੱਥੇ ਚੌਂਕੀ ਮਾਨ ਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਆ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾਲ ਇਹ ਵੀ ਬੇਨਤੀ ਕਰਨੇ ਆ ਸਰਪੰਚ ਸਾਹਿਬ, ਸਾਡੇ ਕੋਲ ਮੈਡੀਕਲ ਕੈਂਪ ਦੇ ਨਾਲ ਜਿੱਥੇ ਦਵਾਈਆਂ ਦੇ ਰਹੇ ਆ, ਨਾਲ ਅਸੀਂ ਲੈਬ ਦੇ ਜਿਹੜੇ ਟੈਸਟ ਵੀ ਫ੍ਰੀ ਕੀਤੇ ਹੋਏ ਆ।
ਹਾਂਜੀ
ਜਿਸ ਵੀ ਕਿਸੇ ਨੇ ਕਰਾਉਣੇ ਹੋਣ ਟੈਸਟ ਤੇ ਉੱਥੇ ਆਪਣੇ ਹਾਮਦ ਚੱਕ ਕੈਂਪ ਤੇ ਆ ਕੇ ਟੈਸਟ ਜਿਹੜੇ ਆ ਕਰਵਾ ਸਕਦਾ ਸੈਂਪਲ ਦੇ ਕੇ। ਤੇ ਇੱਕ ਜਿਹੜੀ ਚੀਜ਼ ਆ ਬਹੁਤ ਘੱਟ ਲੋਕੀ ਉਸ ਤੇ ਧਿਆਨ ਦੇ ਰਹੇ ਆ, ਉਹ ਆ ਬੱਚਿਆਂ ਦੀ ਫੀਸ।
ਹਾਂਜੀ।
ਇਹ ਏਰੀਏ ਦੇ ਜਿੱਥੇ ਬਾਕੀ ਚੀਜ਼ਾਂ ਦੀ ਲੋੜ ਆ, ਉੱਥੇ ਬੱਚਿਆਂ ਦੀਆਂ ਫੀਸਾਂ ਸਕੂਲਾਂ 'ਚੋਂ ਨਾ ਕੱਟਣੇ ਸ਼ੁਰੂ ਕਰ ਦਿੱਤੇ ਹੋਏ ਆ ਸਕੂਲਾਂ ਵਾਲਿਆਂ ਨੇ। ਉਹਦੇ 'ਤੇ ਵੀ ਧਿਆਨ ਦੇ ਕੇ ਆਪਾਂ ਬੱਚਿਆਂ ਦੀਆਂ ਫੀਸਾਂ ਵੱਲ ਧਿਆਨ ਦਈਏ, ਤਾਂ ਜੋ ਬੱਚੇ ਆ ਜਿਹੜੇ ਉਹਨਾਂ ਦਾ ਭਵਿੱਖ ਖਰਾਬ ਨਾ ਹੋਵੇ, ਉਹ ਪੜ੍ਹ ਸਕਣ।
ਸਭ ਤੋਂ ਪਹਿਲਾਂ ਸਰ ਜੀ ਤੁਹਾਡੀ ਬਹੁਤ ਹੀ ਬਹੁਤ ਧੰਨਵਾਦ। ਇਹ ਗੱਲ ਤਾਂ ਅਸੀਂ ਮੰਨ ਗਏ ਹਾਂ ਵੀ ਸਾਡੇ ਹੀ ਆਲੇ ਆਲੇ ਦੇ ਵਿੱਚ, ਅਸੀਂ ਕਿਸੇ ਦਾ ਪਿੰਡ ਦਾ ਨਹੀਂ ਹੁੰਦੇ, ਅਸੀਂ ਆਪਦੇ ਆਉਂਦੇ ਹਾਂ। ਸਾਡੇ ਕੋਲ ਸਰਕਾਰੀ ਸਕੂਲ ਵਾ, ਸਰਕਾਰੀ ਸਕੂਲ ਦੇ ਵਿੱਚ ਟੀਚਰ ਵੀ ਸਾਡੇ ਕੋਲ ਵਧੀਆ ਵਾ। ਸਾਡਾ ਮਾਹੌਲ ਬਣ ਗਿਆ ਵੀ ਅਸੀਂ ਪ੍ਰਾਈਵੇਟ ਪੜ੍ਹਾਉਣੇ ਆ, ਜੇ ਦੂਜੇ ਬੰਦੇ ਨੇ ਪੜ੍ਹਾਏ ਤੇ ਮੇਰੇ ਸਰਕਾਰੀ 'ਚ ਰਹਿ ਗਏ ਨਾ, ਇਹ ਬੰਦੇ ਦਾ ਸੂਤਰ ਨਹੀਂ ਹੋਣਾ ਯਾਰ, ਉਹਨੇ ਪ੍ਰਾਈਵੇਟ ਪੜ੍ਹਾ ਲਏ ਤੇ ਮੈਂ ਸਰਕਾਰੀ 'ਚ ਪੜ੍ਹਾਵਾਂ। ਸਾਡੇ ਟੀਚਰ ਜਿਹੜਾ ਸਰਦਾਰ ਲਖਬੀਰ ਸਿੰਘ ਜੀ, ਸਰਦਾਰ ਸਰਦਾਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਮੈਮੋਰੀਅਲ ਸਕੂਲ ਸਾਡੇ ਫੱਤੇ ਵਾਲੇ ਦੇ ਵਿੱਚ, ਉਹ ਸਰ ਜੀ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹੜ੍ਹ ਪੀੜਤ ਦੇ ਵਿੱਚ ਪਿਛਲੇ ਸਾਲ ਤੇਈ ਦੇ ਵਿੱਚ ਵੀ ਤੇ ਉਸ ਤੋਂ ਪਹਿਲਾਂ ਉੱਨੀ ਦੇ ਵਿੱਚ ਵੀ ਜਿਹੜੇ ਬੱਚੇ ਹੜ੍ਹ ਪੀੜਤ ਆਏ, ਉਹਨਾਂ ਦੇ ਉਹਨਾਂ ਫੀਸਾਂ ਵੀ ਮਾਫ ਕੀਤੀਆਂ, ਬਹੁਤ ਹੀ ਜ਼ਿਆਦਾ ਉਪਰਾਲਾ ਕੀਤਾ ਵਾ। ਹੁਣ ਵੀ ਅਸੀਂ ਆਨੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਨੇ ਜਿਹੜਾ ਕਦਮ ਚੁੱਕਿਆ, ਬਹੁਤ ਬਹੁਤ ਧੰਨਵਾਦ ਸਰ ਜੀ। ਇਹ ਇਹ ਬੰਨੇ ਗੱਲ ਕੋਈ ਨਹੀਂ ਜਾਂਦਾ, ਬਿਸਤਰਾ ਆ ਗਿਆ, ਕੋਈ ਕੰਬਲ ਆ ਗਿਆ, ਕੋਈ ਗਲੀਚਾ ਆ ਗਿਆ, ਉਧਰ ਨੂੰ ਭੱਜ ਕੇ ਤੁਰ ਪੈਣਾ ਅਸੀਂ। ਬਾਕੀ ਜਿਹੜਾ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਆ, ਸਾਡਾ ਜਿਹੜਾ ਸਮਾਜਿਕ ਸੇਵਾ ਜਾਂ ਬੱਚੇ ਜਿਹੜੇ ਜਿਨ੍ਹਾਂ ਦੀ ਭਵਿੱਖ ਅਸੀਂ ਅੱਜ ਚਾਲੂ ਕਰਾਂਗੇ, ਉਹਦੇ ਬਾਰੇ ਕੋਈ ਧਿਆਨ ਨਹੀਂ ਦੇਣ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਵੇਂ ਸਰਕਾਰੀ ਸਕੂਲਾਂ ਦੇ ਵਿੱਚੋਂ ਨਹੀਂ ਬੱਚੇ ਪੜ੍ਹਦਾ, ਪ੍ਰਾਈਵੇਟ ਬੱਚੇ ਪਾਏ ਜਾਂਦੇ ਆ। ਹੁਣ ਅੱਜ ਹੈਗਾ ਸ਼ਨੀਵਾਰ ਆ, ਮੰਗਲਵਾਰ ਪੇਪਰ ਆ ਬੱਚਿਆਂ ਦੇ। ਕਈਆਂ ਬੱਚਿਆਂ ਨੂੰ ਸਾਡੇ ਪਿੰਡ ਦੇ ਵਿੱਚ ਵੀ ਵੀ ਕਈ ਬੰਦੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪਾਏ ਆ, ਉਹਨਾਂ ਨੂੰ ਲਿਸਟ ਦੇ ਜਿਹੜੇ ਪੇਪਰ ਸ਼ੀਟ ਜਿਹੜੀ ਉਹ ਰੋਲ ਨੰਬਰ ਨਹੀਂ ਦਿੱਤੇ ਗਏ ਵੀ ਸਾਡੇ ਤੁਸੀਂ ਵੀ ਪਹਿਲਾਂ ਆਪਦੇ ਫੀਸ ਤਾਰੋਗੇ ਤਾਂ ਫੇਰ ਮਿਲਣੇ ਆ। ਖਾਸ ਕਰਕੇ ਸਾਡਾ ਜਿਹੜਾ ਫੱਤੇ ਵਾਲੇ ਸਕੂਲ ਦੇ ਵਿੱਚ ਇਹ ਇਹਦੇ ਵਿੱਚ ਨਹੀਂ ਹੋਇਆ, ਜਿਹੜੇ ਪਾਸੇ ਸਕੂਲਾਂ ਦੇ ਵਿੱਚ ਪੜ੍ਹਦੇ ਉਹਨਾਂ ਨੂੰ ਪਤਾ ਨਹੀਂ ਆ।
ਇਹ ਦੱਸ ਦਈਏ ਜਿਹੜਾ ਫੱਤੇ ਵਾਲਾ ਸਕੂਲ ਆ, ਇਹ ਪਹਿਲਾਂ ਜਿਵੇਂ ਸਰਪੰਚ ਸਾਹਿਬ ਉਹਨਾਂ ਦੱਸ ਹੀ ਦਿੱਤਾ, ਉੱਨੀ 'ਚ ਵੀ ਤੇ ਤੇਈ 'ਚ ਉਹਨਾਂ ਨੇ ਸਾਰੇ ਬੱਚਿਆਂ ਦੀ ਫੀਸ ਮਾਫ ਕੀਤੀ। ਬਹੁਤ ਵੱਡਾ ਇੱਕ ਉਪਰਾਲਾ ਬਾਈ ਜੀ, ਤੇ ਜਿਹੜਾ ਉਹਨਾਂ ਦੇ ਬਹੁਤ ਹੋਰ ਵੀ ਉਪਰਾਲੇ ਨੇ ਜਿਹੜੇ ਉਹਨਾਂ ਨੇ ਇਸ ਇਲਾਕੇ 'ਚ ਆਪਦਾ ਜਿਹੜਾ ਸੰਘਰਸ਼ ਆ, ਬੜਾ ਹਰੇਕ ਦੇ ਵਾਸਤੇ ਵੱਡੇ ਦਿਲ ਵਾਲੇ ਦੀ ਗੱਲ ਹੁੰਦੀ ਆ।
ਬਹੁਤ ਵੱਡਾ ਉਪਰਾਲਾ। ਹਾਂਜੀ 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 ਹਾਂਜੀ।
ਤੇ ਬਾਈ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਚੌਂਕੀ ਮਾਨ ਤੋਂ, ਕਿੰਨੇ ਦਿਨ ਹੋ ਗਏ ਤੁਹਾਨੂੰ ਸੇਵਾ ਕਰਦੇ ਪਏ?
ਇਹ ਸਾਨੂੰ ਜੀ ਚਾ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ ਆ। ਪਹਿਲਾਂ ਫਾਜ਼ਿਲਕਾ ਕਰਕੇ ਆਏ?
ਹਾਂਜੀ, ਫਾਜ਼ਿਲਕਾ ਜੀ। ਉਸ ਜਿੰਨੇ ਪਿੰਡ ਪੈਂਦੇ ਸੀ, ਤੇਰਾਂ ਤੋਂ ਚੌਦਾਂ ਪਿੰਡ ਜਿਨ੍ਹਾਂ 'ਚ ਜ਼ਿਆਦਾ ਨੁਕਸਾਨ ਹੋਇਆ, ਉੱਥੇ ਪਹਿਲਾਂ ਸਪਰੇਅ ਵਗੈਰਾ ਕਰਕੇ ਆਏ ਇਕੱਲੇ ਇਕੱਲੇ ਘਰੇ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਫਿਰ ਕੱਲ੍ਹ ਜਦੋਂ ਉੱਧਰੋਂ ਅਸੀਂ ਕੰਪਲੀਟ ਹੋ ਗਿਆ, ਫਿਰ ਸੋਚਿਆ ਵੀ ਅਸੀਂ ਅੱਗੇ ਜਾਂਦੇ ਹਾਂ, ਫਿਰੋਜ਼ਪੁਰ ਸਾਈਡ ਬਹੁਤ ਨੁਕਸਾਨ ਹੋਇਆ।
ਜੀ।
ਅਤੇ ਉਦੋਂ ਬਾਅਦ 'ਚ ਅਸੀਂ ਸੁ ਉੱਥੋਂ ਸੁਬਾਹ ਚੱਲੇ ਸੀਗੇ, ਦੁਪਹਿਰੇ ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਆਪਾਂ ਦੋ ਪਿੰਡ ਕੱਢਤੇ ਆ ਜੀ, ਕੁਛ ਢਾਣੀਆਂ ਕੱਢੀਆਂ ਨੇ।
ਠੀਕ ਹੈ ਜੀ,
ਅਤੇ ਉਸ ਤੋਂ ਬਾਅਦ ਹੁਣ ਲਗਾਤਾਰ ਜਿੰਨਾ ਟਾਈਮ ਸੇਵਾ ਚੱਲੂਗੀ, ਮਹਾਰਾਜ ਕਰਾਊਗਾ ਅਤੇ ਜ਼ਰੂਰ ਕਰਾਂਗੇ। ਸਾਰੇ ਪਿੰਡਾਂ 'ਚ ਜਾਵਾਂਗੇ, ਇਕੱਲੇ ਇਕੱਲੇ ਘਰੇ ਜਾ ਕੇ ਸਪਰੇਅ ਵਗੈਰਾ ਕਰਾਂਗੇ। ਅਤੇ ਜੋ ਬਾਈ ਜੀ ਨੇ ਸਕੂਲਾਂ ਦਾ ਵੇਰਵਾ ਦਿੱਤਾ ਵੀ ਫੀਸ ਮਾਫ ਨਹੀਂ ਕੀਤੀ, ਅਸੀਂ ਤਾਂ ਚਾਹੁੰਦੇ ਹਾਂ ਵੀ ਜਿੰਨੇ ਪ੍ਰਾਈਵੇਟ ਸਕੂਲ ਵੀ ਆ ਇਸ ਟਾਈਮ, ਗੌਰਮੈਂਟ ਨੂੰ ਵੀ ਚਾਹੀਦਾ ਪ੍ਰੈਸ਼ਰ ਪਾਉਣ ਉਹਨਾਂ 'ਤੇ, ਕਿਉਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਸਾਰੇ ਘਰਾਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ, ਕੋਈ ਕੰਮਕਾਰ ਨਹੀਂ ਰਿਹਾ, ਜ਼ਿਮੀਂਦਾਰਾਂ ਦੀ ਪੈਲੀਆਂ ਦੇ ਵਿੱਚ ਪਾਣੀ ਤੁਰਿਆ ਫਿਰਦਾ ਵਾ, ਸਾਰੀ ਫਸਲ ਖਰਾਬ ਹੋ ਚੁੱਕੀ ਆ। ਅੱਗੇ ਵਾਲੀ ਫਸਲ ਦਾ ਹਾਲੇ ਕੋਈ ਪਤਾ ਨਹੀਂ ਕਦੋਂ ਬੀਜੀ ਜਾਵੇ ਕਿ ਨਾ ਬੀਜੀ ਜਾਵੇ। ਉਹਦੇ ਕਰਕੇ ਗੌਰਮੈਂਟ ਨੂੰ ਵੀ ਚਾਹੀਦਾ ਵੀ ਪ੍ਰਾਈਵੇਟ ਸਕੂਲਾਂ 'ਤੇ ਨੱਥ ਕਸੀ ਜਾਵੇ, ਬੱਚਿਆਂ ਨੂੰ ਪੇਪਰ ਦਿੱਤੇ ਜਾਣੇ ਚਾਹੀਦੇ ਆ, ਉਹਨਾਂ ਦੀ ਫੀਸ ਮਾਫ ਹੋਣੀ ਚਾਹੀਦੀ ਹੈ।
ਬਿਲਕੁਲ।
ਬਾਕੀ ਸਰ ਜੀ ਇੱਕ ਬੇਨਤੀ ਹੈ ਵੀ ਜਿਵੇਂ ਅਸੀਂ ਕਿਸੇ ਦਾ ਨਹੀਂ ਆਂਦੇ, ਸਾਡੇ ਆਪਣੇ ਇਲਾਕੇ ਦਾ ਫੱਤੇ ਵਾਲੇ ਸਕੂਲ ਆ, ਸ਼ਹੀਦ ਸਰਦਾਰ ਸ਼ਾਮ ਸਿੰਘ ਮੈਮੋਰੀਅਲ ਖਾਲਸਾ ਖਾਲਸਾ ਫਤਿਹਗੜ੍ਹ ਸਭਰਾਵਾਂ ਵਾਲੇ ਆ, ਜਿਨ੍ਹਾਂ ਨੇ ਫੱਤੇ ਵਾਲੇ ਸਕੂਲ ਦੇ ਵਿੱਚ ਖੋਲ੍ਹਿਆ। ਹੁਣ ਉਹ ਸਰ ਜੀ ਸਾਡੇ ਹੜ੍ਹ ਪੀੜਤਾਂ ਦੇ ਵਿੱਚੋਂ ਮੰਨ ਕੇ ਚੱਲੋ ਵੀ ਜ਼ਿਆਦਾ ਨਹੀਂ ਤਾਂ ਪੰਜਾਹ ਪਰਸੈਂਟ ਸਾਡੇ ਹੜ੍ਹ ਪੀੜਤ ਵਾ ਉੱਥੇ।